ਕਿਰਾਏਦਾਰਾਂ ਦੇ ਵੱਲੋਂ ਬਜ਼ੁਰਗ ਮਹਿਲਾ ਮਕਾਨ ਮਾਲਕਣ ਬੀਬੀ ਦਾ ਕਤਲ ਕਰ ਦਿੱਤਾ ਗਿਆ। ਇੰਨਾ ਹੀ ਨਹੀਂ ਬਲਕਿ ਕਤਲ ਕਰਕੇ ਮੌਕੇ ਤੋਂ ਜਿਹੜੇ ਕਿਰਾਏਦਾਰ ਨੌਜਵਾਨ ਮੁੰਡੇ ਰਹਿੰਦੇ ਸੀ, ਫਰਾਰ ਹੋ ਜਾਂਦੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਇੰਦਰਾ ਕਲੋਨੀ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਲੁੱਟ ਦੀ ਨੀਅਤ ਦੇ ਨਾਲ ਪਹਿਲਾਂ 67 ਸਾਲਾ ਇੱਕ ਬੀਬੀ ਦਾ ਕਤਲ ਕੀਤਾ ਜਾਂਦਾ। ਘਰ ਦੇ ਵਿੱਚ ਰਹਿੰਦੇ ਕਿਰਾਏਦਾਰਾਂ ਦੇ ਉੱਪਰ ਹੀ ਜਿਹੜਾ ਹੁਣ ਪਰਿਵਾਰਕ ਮੈਂਬਰਾਂ ਦੁਆਰਾ ਜਾਂ ਫਿਰ ਕਰੀਬੀ ਰਿਸ਼ਤੇਦਾਰਾਂ ਦੁਆਰਾ ਸ਼ੱਕ ਜਤਾਇਆ ਜਾ ਰਿਹਾ। ਉਹਨਾਂ ਦਾ ਇਹ ਵੀ ਕਹਿਣਾ ਕਿ ਲੁੱਟ ਦੀ ਨੀਅਤ ਦੇ ਨਾਲ ਕਤਲ ਕੀਤਾ ਜਾ ਰਿਹਾ। ਦਰਅਸਲ ਕੁਝ ਨਜ਼ਦੀਕੀ ਰਿਸ਼ਤੇਦਾਰਾਂ ਦਾ ਇਹ ਕਹਿਣਾ ਹੈ ਕਿ ਉਸ ਬਜ਼ੁਰਗ ਬੀਬੀ ਦੇ ਕੋਲ ਕਾਫੀ ਜ਼ਿਆਦਾ ਰੁਪਏ ਸੀ, ਸੋਨਾ ਵੀ ਜਿਹੜਾ ਕਾਫੀ ਮਾਤਰਾ ਦੇ ਵਿੱਚ ਉਸ ਦੇ ਕੋਲ ਮੌਜੂਦ ਸੀ। ਉਹਨਾਂ ਦੇ ਮੁਤਾਬਕ ਉਹ ਜਿਹੜੀ ਬੀਬੀ ਸੀ, ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰ ਸੀ ਤੇ ਇਸ ਕਰਕੇ ਪੈਸੇ ਮਿਲੇ ਹੋਏ ਸੀ ਫੰਡ ਦੇ ਰੂਪ ਦੇ ਵਿੱਚ ਜਿਹੜੇ ਮਿਲਦੇ ਨੇ, ਜਾਂ ਫਿਰ ਇਕੱਠੀ ਕਰਕੇ ਪੂੰਜੀ ਉਸਨੇ ਸੋਨਾ ਖਰੀਦਿਆ ਸੀ ਤੇ ਉਹਨਾਂ ਨੇ ਲੁੱਟ ਦੀ ਨੀਅਤ ਦੇ ਨਾਲ ਬੀਬੀ ਦਾ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ। ਤੇ ਇਸ ਵਕਤ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਸਾਰੀ ਜਾਂਚ ਪੜਤਾਲ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ। ਲੁੱਟ ਦੀ ਨੀਅਤ ਦੇ ਨਾਲ 67 ਸਾਲਾ ਬੀਬੀ ਦਾ ਘਰ ਦੇ ਵਿੱਚ ਰਹਿੰਦੇ ਕਿਰਾਏਦਾਰਾਂ ਦੁਆਰਾ ਹੀ ਕਤਲ ਕਰ ਦਿੱਤਾ ਗਿਆ। ਦਰਅਸਲ ਪਤਾ ਉਸ ਵਕਤ ਲੱਗਦਾ ਜਦੋਂ ਦੂਜੀ ਮੰਜ਼ਲ ਤੇ ਰਹਿੰਦੇ ਕਿਰਾਏਦਾਰ ਉਹਨਾਂ ਦੇ ਕਰੀਬੀਆਂ ਨੂੰ ਇਤਲਾਹ ਦਿੰਦੇ ਨੇ ਕਿ ਤੁਹਾਡੇ ਘਰ ਦੇ ਵਿੱਚ ਲੁੱਟ ਹੋ ਚੁੱਕੀ ਹੈ, ਤੇ ਜਦੋਂ ਅੱਗੇ ਜਾ ਕੇ ਦੇਖਿਆ ਜਾਂਦਾ, ਘਰ ਦੇ ਵਿੱਚ ਬਜ਼ੁਰਗ 67 ਸਾਲਾ ਜਿਹੜੀ ਬੀਬੀ ਆ, ਮਹਿਲਾ ਔਰਤ ਆ, ਉਸ ਦਾ ਕਤਲ ਕਰ ਦਿੱਤਾ ਜਾਂਦਾ। ਘਰ ਦੇ ਵਿੱਚੋਂ ਸੋ ਜਿਹੜਾ ਗਹਿਣਾ ਗੱਟਾ ਪਿਆ ਹੁੰਦਾ, ਪੈਸੇ ਨਗਦੀ, ਸਾਰਾ ਕੁਝ ਲੁੱਟ ਕਰ ਲਈ ਗਿਆ। ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜੇ ਨੌਜਵਾਨ ਕਿਰਾਏ ਦੇ ਉੱਪਰ ਰਹਿੰਦੇ ਸੀ, ਪੰਜਾਬ ਦੇ ਹੀ ਰਹਿਣ ਵਾਲੇ ਸੀ, ਦੋ ਨੌਜਵਾਨ ਰਹਿੰਦੇ ਸੀ ਤੇ ਇਸ ਵਕਤ ਫਰਾਰ ਚੱਲ ਰਹੇ ਨੇ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਤੇ ਇਸ ਦੀ ਅੱਗੇ ਭਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਭਾਈ ਨਵਲ ਸ਼ਰਮਾ, ਮੈਂ ਪਿੱਛੋਂ ਲੁਧਿਆਣੇ ਦਾ ਰਹਿਣ ਵਾਲਾ। ਇਹ ਮੇਰੇ ਵਾਈਫ ਨੇ ਤੇ ਇਹ ਮੇਰੀ ਭੂਆ ਸੱਸ ਦੀ ਡੈਥ ਹੋਈ ਆ, ਜਿਨ੍ਹਾਂ ਨੂੰ ਮਾਰਿਆ ਉਹਨਾਂ ਨੇ। ਤੇ ਮੈਨੂੰ ਪੂਰੀ ਇਹਨਾਂ ਨੇ ਆ ਕੇ ਫਿਰ ਉਠਾਇਆ। ਮੈਂ ਜਦੋਂ ਸੁੱਤਾ ਪਿਆ ਸੀਗਾ, ਮੇਰੀ ਵਾਈਫ ਨੇ ਉਠਾਇਆ ਮੈਨੂੰ ਵੀ ਇੱਦਾਂ ਇੱਦਾਂ ਵੀ ਲੁੱਟੇ ਗਏ, ਆਹ ਹੋ ਗਿਆ, ਉਹ ਹੋ ਗਿਆ। ਮੈਂ ਕੀ ਗੱਲ ਹੋਈ? ਇਹ ਕਹਿੰਦੀ ਕਿਰਾਏਦਾਰ ਨੇ ਦੱਸਿਆ, ਉੱਪਰ ਜਿਹੜੇ ਕਿਰਾਏ ਤੇ ਰਹਿੰਦੇ ਉਹਨੇ, ਉਹ ਕਿਰਾਏਦਾਰ ਦੂਜੀ ਉਹਨਾਂ ਨੇ ਦੱਸਿਆ ਕਿ ਸਾਨੂੰ ਵੀ ਆਹ ਗੱਲ ਹੋ ਗਈ। ਤੇ ਮੈਂ ਆ ਕੇ ਦੇਖਿਆ, ਮੇਰੇ ਕੋਲ ਦੇਖਿਆ ਨਹੀਂ ਗਿਆ, ਮੈਂ ਤਾਂ ਬਸ ਜਾਂਦਾ ਹੀ।
ਲੁੱਟ ਕਿੰਨੀ ਕੁ ਹੋਈ ਹੈ, ਕੁਝ ਪਤਾ?
ਲੁੱਟ ਮੈਨੂੰ ਭਾਜੀ ਇੰਨਾ ਪਤਾ ਵੀ ਸੋਨਾ ਵਗੈਰਾ ਵਾਹਵਾ ਸੀਗਾ ਮੇਰੀ ਭੂਆ ਸੱਸ ਕੋਲ।
ਕੰਮ ਕੀ ਕਰਦੇ ਸੀ ਉਹ?
ਤੇ ਉਹ ਸਰਕਾਰੀ ਨੌਕਰੀ ਕਰਦੇ, ਬਿਜਲੀ ਬੋਰਡ ਦੇ ਵਿੱਚ ਸੀਗੇ ਤੇ ਪੈਨਸ਼ਨ ਵੀ ਉਹਨਾਂ ਨੂੰ ਆਉਂਦੀ ਸੀਗੀ ਤੇ ਉਹਨਾਂ ਦੇ ਮਤਲਬ ਕਿ ਸੀਗਾ ਸਭ ਕੁਝ, ਮਤਲਬ ਕਿ ਪਰਮਾਤਮਾ ਦੇ ਸਭ ਕੁਝ ਸੀਗਾ ਬਸ। ਉਹਨਾਂ ਨੇ ਹਾਂ, ਰਿਟਾਇਰ ਹੋ ਚੁੱਕੇ ਸੀਗੇ ਤੇ ਸਰਕਾਰੀ ਨੌਕਰੀ ਸੀ ਬਿਜਲੀ ਬੋਰਡ ਦੇ ਵਿੱਚ।
ਰਿਟਾਇਰਮੈਂਟ ਹੋ ਗਏ ਸੀ?
ਤੇ ਉਹ ਸੋਨਾ ਵਗੈਰਾ ਉਹ ਉਹਨਾਂ ਨੇ ਦੇਖਿਆ ਵੀ ਉਹਨਾਂ ਕੋਲ ਜੋ ਵੀ।
ਲੱਗਦਾ ਕਿ ਲੁੱਟ ਦੀ ਨੀਅਤ ਕਰਕੇ ਹੀ ਉਹਨਾਂ ਨੇ ਮਾਰਿਆ?
ਲੁੱਟ ਦੀ ਨੀਅਤ ਕਰਕੇ ਸਭ ਕੁਝ ਉਹਨਾਂ ਨੇ ਸੋਨਾ ਲੈ ਕੇ ਗਏ ਨੇ, ਜੋ ਪੈਸਾ ਧੇਲਾ ਜੋ ਘਰੇ ਸੀਗਾ, ਜੋ ਵੀ ਉਹਨਾਂ ਨੇ ਕਿਹਾ ਸਭ ਸਭ ਲੈ ਗਏ ਉਹ ਬਸ ਲੁੱਟ ਕੇ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਹੀ ਕਰਦੇ ਵੀ ਉਹਨਾਂ ਨੂੰ ਲੱਭੋ, ਲੱਭ ਕੇ ਉਹਨਾਂ ਨੂੰ ਮੰਗ ਦੀ ਸਜ਼ਾ ਜੋ ਉਹਨਾਂ ਦੀ ਬਣਦੀ ਸਜ਼ਾ ਨੂੰ ਦੇਣ, ਬਸ ਕਾਨੂੰਨ ਸਜ਼ਾ ਦੇਵੇ ਬਸ।
ਠੀਕ।
जो ये आज ये कत्ल हुआ क्या?
ਹਾਂਜੀ, ਇੱਥੇ ਪੀਐਸ ਸਦਰ ਦੇ ਏਰੀਏ ਦੇ ਵਿੱਚ ਇੰਦਰਾ ਕਾਲੋਨੀ ਪੈਂਦਾ ਹੈ। ਗਲੀ ਨੰਬਰ 2 ਦੇ ਵਿੱਚ ਇੱਕ ਲੇਡੀ ਹੈ ਵੀਣਾ ਰਾਣੀ, ਉਮਰ ਕਰੀਬ 67 ਇਅਰਸ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦੀ ਮਰਡਰ ਹੋ ਚੁੱਕੀ ਹੈ, ਇਸ ਕਰਕੇ ਅਸੀਂ ਸਾਰੇ ਇੱਥੇ ਆ ਗਿਆ। ਪ੍ਰਾਈਮਾ ਫੇਸੀ ਇਹੀ ਲੱਗ ਰਿਹਾ ਹੈ ਕਿ ਇਸ ਘਰ ਦੇ ਵਿੱਚ ਦੋ ਕਿਰਾਏਦਾਰ ਰਹਿ ਰਹੇ ਸੀ 2 ਸਾਲ ਤੋਂ। ਕੱਲ ਰਾਤੀ ਇਹ ਜਿਹੜਾ ਵੀਣਾ ਰਾਣੀ ਹੈ ਡਿਸੀਜ਼ਡ, ਇਹਦੇ ਮੁੰਡੇ ਨਾਲ ਪਾਰਟੀ ਚੱਲ ਰਹੀ ਸੀ, ਦਾਰੂ ਦੀ ਪਾਰਟੀ ਚੱਲ ਰਹੀ ਸੀ ਤੇ ਬਾਅਦ ਚ ਕੁਝ ਬਹਿਸਬਾਜ਼ੀ ਹੋ ਗਈ ਵੀਣਾ ਰਾਣੀ ਦੇ ਮੁੰਡੇ ਨਾਲ ਤੇ ਆਪਣਾ ਜਿਹੜਾ ਟੈਨੈਂਟ ਸੀਗਾ। ਇਸ ਆਲਟਰਕੇਸ਼ਨ ਦੇ ਵਿੱਚ ਸਾਨੂੰ ਇਹ ਲੱਗ ਰਿਹਾ ਹੈ ਕਿ ਨਸ਼ੇ ਦੇ ਹਾਲਾਤ ਦੇ ਵਿੱਚ ਇਹਨਾਂ ਨੂੰ ਕਤਲ ਕਰਕੇ ਉਹ ਭੱਜ ਗਿਆ।
ਸਰ, ਕੋਈ ਲੁੱਟ, ਉਹ ਕਹਿੰਦੇ ਲੁੱਟ ਵੀ ਕੀਤੀ?
ਲੁੱਟ ਦਾ ਅਜੇ ਦਿਖ ਨਹੀਂ ਰਿਹਾ ਜੀ, ਵੈਸੇ ਖਿਲਰਾ ਪੜਾ ਹੈ ਸਮਾਨ, ਬਟ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਕੀ ਕੀ ਹੈ, ਉਹਨਾਂ ਦੀ ਸਟੇਟਮੈਂਟ ਵੀ ਲਿਖ ਰਹੇ ਜੀ।
ਸਰ, ਕਿਰਾਏਦਾਰ ਕੌਣ ਸੀ, ਪੰਜਾਬੀ ਸੀ ਜਾਂ ਕੋਈ ਪ੍ਰਵਾਸੀ?
ਹਾਂ, ਦੋ ਮੋਨੇ ਮੁੰਡੇ ਸੀਗੇ ਜੀ, ਆਪਣਾ ਪੰਜਾਬੀ ਹੈ ਦੋਵਾਂ।
ਤੇ
ਕਿੰਨੇ ਚਿਰ ਤੋਂ ਰਹਿ ਸੀ ਪਤਾ?
ਉਹ ਲਗਭਗ 1.5-2 ਸਾਲ ਤੇ ਰਹਿ ਰਹੇ।
ਠੀਕ ਹੈ ਸਰ।
ਉਹ ਗ੍ਰਿਫਤਾਰੀ ਕਰ ਲਾਂਗੇ ਜੀ।